ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਹਾਂ ਸਾਰੇ ਮੇਰੇ ਮਿੱਤਰ ਦੋਸਤ ਚੜ੍ਹਦੀ ਕਲਾ ਵਿੱਚ ਹੋਣਗੇ। ਹਾਂਜੀ, ਅੱਜ ਆਪਾਂ ਢਿੰਗਰੀ ਮਸ਼ਰੂਮ ਬਾਰੇ ਗੱਲ ਕਰਾਂਗੇ। ਢਿੰਗਰੀ ਮਸ਼ਰੂਮ ਦਾ ਹੁਣ ਮੌਸਮ ਆ ਗਿਆ ਵਾ। ਹੁਣ ਆਪਾਂ ਜਿਵੇਂ ਕੁਆਂਟਲ ਤੂੜੀ ਲੈ ਲਈਏ, ਕੁਆਂਟਲ ਤੂੜੀ ਲਿਆ ਕੇ ਉਹਨੂੰ ਆਪਾਂ 24 ਘੰਟੇ ਗਿੱਲਾ ਕਰਨਾ ਵਾ। ਜੋ 70-75% ਪਾਣੀ ਵਿੱਚ ਸੋਖ ਲਿਆ ਤੂੜੀ ਨੇ, ਫਿਰ ਆਪਾਂ ਸਪਾਮ ਦਾ ਬਿਜਾਈ ਕਰਨੀ ਆ। ਹਾਂਜੀ, ਹੁਣ ਆਪਾਂ ਪਹਿਲਾਂ ਨਾ ਆਪਾਂ ਤੂੜੀ ਜਦੋਂ ਉੱਧਰ ਤੋਂ ਸੁੱਕੀ ਤੂੜੀ ਲਿਆਂਦੀ, ਉੱਧਰ ਆਪਾਂ ਢਿੰਗਰੀ ਮਸ਼ਰੂਮ ਦਾ ਸਪਾਮ ਦਾ ਆਰਡਰ ਦੇ ਦੇਣਾ ਵਾ। ਦੇਤਾ ਜਦੋਂ ਆਪਣਾ ਮੰਨ ਲਾ ਆਪਣਾ ਉਹਨਾਂ ਨੇ ਕਹਿ ਤਾ ਵੀ ਹਾਂ ਵੀ ਲੈ ਜਾਓ ਸਪਾਮ ਲੈ ਜਾਓ, ਬਣ ਗਿਆ, ਤਿਆਰ ਹੋ ਗਿਆ। ਉੱਦਣ ਸਪਾਮ ਜਦੋਂ ਤੁਹਾਡੇ ਘਰੇ ਆ ਗਿਆ, ਉੱਦਣ ਤੁਸੀਂ ਤੂੜੀ ਸ਼ਾਮ ਨੂੰ ਭਿਓ ਦੇਣੀ ਆ। ਦੂਜੇ ਦਿਨ 24 ਘੰਟੇ ਬਾਅਦ 70-75% ਪਾਣੀ ਸੋਖ ਲੂਗੀ। ਫਿਰ ਉਹਨੂੰ ਤੁਸੀਂ ਢਲਾਣ ਵਾਲੇ ਥਾਂ 'ਤੇ ਰੱਖਣਾ ਹੈ, ਜਿਹੜਾ ਤੂੜੀ ਸੁੱਟੀ ਹੈ, ਪਾਣੀ ਜਿਹੜਾ ਵਾਧੂ ਪਾਣੀ ਨਿਕਲ ਜਾਵੇ ਜਿਹੜਾ ਤੂੜੀ 'ਚੋਂ। ਐਂ ਰੱਖ ਕੇ ਫਿਰ 12 ਬਾਈ 12 ਦੇ ਲਿਫਾਫੇ ਲਿਆਉਣੇ ਆ ਬਾਜ਼ਾਰ 'ਚੋਂ ਅਤੇ ਸੇਬਾ ਲੈ ਲੈਣਾ ਵਾ ਬਾਜ਼ਾਰ 'ਚੋਂ ਹੀ, ਜਿਹੜਾ ਉੱਤੋਂ ਮੂੰਹ ਬੰਨ੍ਹਣ ਵਾਸਤੇ। ਫਿਰ ਤੁਸੀਂ ਕੀ ਕਰਨਾ ਵਾ, 12 ਬਾਈ 12 ਦੇ ਲਿਫਾਫੇ ਜਿਹੜੇ ਉਹਨਾਂ ਨੂੰ ਤੂੜੀ ਇੰਨੀ ਕੁ 2 ਕੁ ਇੰਚੀ ਤੂੜੀ ਵਿੱਚ ਪਾਉਣੀ ਹੈ। ਫਿਰ ਉੱਤੇ ਸਪਾਮ ਪੈਕਟ ਖੋਲ੍ਹਣਾ, ਇੱਕ ਲਿਫਾਫਾ ਇੱਕ ਲਿਫਾਫੇ 'ਚ ਪਊਗਾ। ਵੀ ਇੱਕ ਲਿਫਾਫੇ 'ਚ ਹੁੰਦਾ ਮੇਰਾ ਖਿਆਲ 200 ਗ੍ਰਾਮ ਪਾਈਆ ਕੁ ਹੁੰਦਾ ਵਾ। ਇੱਕ ਲਿਫਾਫਾ ਖੋਲ੍ਹ ਲੈਣਾ ਵਾ, ਇੰਨੀ ਕੁ ਤੂੜੀ ਪਾ ਕੇ ਵਿੱਚ ਛਿੱਟਾ ਦੇਣਾ ਵਾ, ਫਿਰ ਇੰਨੀ ਕੁ ਤੂੜੀ ਪਾਉਣੀ ਆ, ਫਿਰ ਛਿੱਟਾ ਦੇਣਾ ਵਾ, ਫਿਰ ਇੰਨੀ ਕੁ ਪਾਉਣੀ, ਐਂ ਚਾਰ ਪੰਜ ਲੇਅਰਾਂ ਬਣਾ ਦੇਣੀਆਂ ਵਾ। ਚਾਰ ਪੰਜ ਲੇਅਰਾਂ ਬਣਾ ਕੇ ਉੱਪਰ ਫਿਰ ਤੂੜੀ ਪਾ ਕੇ ਇੰਨੀ ਕੁ, ਫਿਰ ਤੋਂ ਚੰਗੀ ਤਰ੍ਹਾਂ ਘੁੱਟ ਘੁੱਟ ਕੇ ਲਿਫਾਫਾ ਬੰਨ੍ਹ ਦਿਓ ਅਤੇ ਉਹਨੂੰ ਰੱਖ ਦਿਓ ਹਨੇਰੇ ਥਾਂ 'ਤੇ। ਐਂ ਆਪਾਂ ਸਾਰੇ ਲਿਫਾਫੇ ਭਰ ਲੈਣੇ ਆ ਅਤੇ ਉਹਨੂੰ ਆਪਾਂ ਹਨੇਰੇ ਥਾਂ ਕਮਰੇ 'ਚ ਰੱਖ ਦੇਣੇ ਆ, ਬੰਦ ਕਮਰੇ 'ਚ ਰੱਖ ਦੇਣੇ ਆ। ਥੋੜ੍ਹੇ ਦਿਨਾਂ ਬਾਅਦ ਉਹਨੂੰ ਚੈੱਕ ਕਰਦੇ ਰਹਿਣਾ ਵਾ ਅਤੇ ਜਦੋਂ ਉਹ ਵਾਈਟ ਵਾਈਟ ਵਿੱਚ ਉੱਲੀ ਸਾਰੇ ਫੈਲ ਗਈ, ਉਦੋਂ ਲਿਫਾਫੇ ਖੋਲ੍ਹ ਦਿਓ, ਸਾਰੇ ਲਿਫਾਫੇ ਖੋਲ੍ਹ ਦਿਓ, ਪਾਸੇ ਕਰ ਦਿਓ। ਹਾਂਜੀ, ਉਹ ਨਹੀਂ ਉਹ ਟੁੱਟਦਾ ਨਹੀਂ ਗਾ, ਉਹ ਗੁੱਛਾ ਵੱਜ ਜਾਣਾ ਵਾ। ਫਿਰ ਤੁਸੀਂ ਹਰ ਰੋਜ਼ ਉਹ 'ਤੇ ਸਪਰੇਅ ਵਾਲੇ ਪੰਪ ਨਾਲ ਉਹਦੇ ਉੱਤੇ ਪਾਣੀ ਦਾ ਛਿੜਕਾਅ ਕਰਨਾ ਵਾ ਰੋਜ਼ ਸਵੇਰੇ ਸ਼ਾਮ, ਜੇ ਜਦੋਂ ਤੁਹਾਨੂੰ ਲੱਗੇ ਵੀ ਸੁੱਕਣ ਨਹੀਂ ਦੇਣਾ ਗਾ। ਹਾਂਜੀ, ਅਤੇ ਤੁਸੀਂ ਬਸ ਇੰਨੀ ਕੁ ਸੇਵਾ ਕਰਨੀ ਆ ਉਹਦੀ ਅਤੇ ਆਪੇ ਹੌਲੀ ਹੌਲੀ ਮਸ਼ਰੂਮ ਲੱਗਣੇ ਸ਼ੁਰੂ ਹੋ ਜਾਂਦੇ 10-15 ਦਿਨਾਂ ਤੱਕ। ਅਤੇ ਜਦੋਂ ਲੱਗ ਗਏ, ਜਦੋਂ ਆਪਾਂ ਨੂੰ ਪਤਾ ਲੱਗ ਗਿਆ ਹਾਂ ਆਪਾਂ ਇਹਨਾਂ ਦੇ ਤੋੜਨੇ ਆ, ਇਹ ਤੋੜਨੇ ਤੁਸੀਂ ਕਿਵੇਂ ਆ, ਸਿੱਧੇ ਨਹੀਂ ਤੋੜਨੇ ਗੇ ਜਾਂ ਕਰਨਾ ਕਿਸੇ ਨਾਲ ਕਰਦ ਨਾਲ ਨਹੀਂ ਕੱਟਣੇ ਗੇ। ਉਹ ਤੋੜਨੇ ਜਿਵੇਂ ਆਪਾਂ ਬਲਬ ਨਹੀਂ ਲਾਉਂਦੇ, ਬਲਬ ਲਾਉਣੇ ਆ ਜਾਂ ਬਲਬ ਐਂ ਐਂ ਕਰਕੇ ਘੁਮਾ ਕੇ ਉਵੇਂ ਟੁੱਟ ਜਾਣੇ, ਮਾੜੇ ਜਿਹੇ ਟੁੱਟ ਜਾਣੇ ਆ। ਐਂ ਤੋੜ ਕੇ ਅਤੇ ਬਸ ਸਬਜ਼ੀ ਬਣਾ ਕੇ ਖਾ ਲਓ। ਹਾਂਜੀ, ਧੰਨਵਾਦ। ਓਕੇ, ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਕਮੈਂਟ ਕਰ ਦਿਓ ਤੇ ਹਾਂਜੀ, thank you.